ਕੇ ਪ੍ਰਸ਼ਾਦ ਦੇ ਵਿੱਚ ਬੈਠ ਜਾਂਦਾ ਹੈ। ਤੋ ਰਾਜੇ ਨੇ ਉਹ ਪ੍ਰਸ਼ਾਦ ਲਿਆ ਔਰ ਜਿਉਂ ਹੀ ਆਪਣੇ ਮਸਤਕ ਨੂੰ ਲਗਾਇਆ, ਤੋ ਇਸ ਪ੍ਰਕਾਰ ਆਪਣੇ ਮਸਤਕ ਨੂੰ ਲਗਾਇਆ, ਤੋ ਕੀੜੀ ਦਾ ਰੂਪ ਧਾਰਨ ਕਰਕੇ ਪਹਿਲਾਂ ਹੀ ਬੈਠਾ ਸੀਗਾ, ਨੱਕ ਦੇ ਉੱਤੇ ਡੰਕ ਮਾਰਿਆ ਔਰ ਰਾਜਾ ਪਰੀਖਿਤ ਦੀ ਆਤਮਾ ਕਥਾ ਸੁਣਦੇ ਸੁਣਦੇ, ਕਥਾ ਸੁਣਦੇ ਸੁਣਦੇ ਆਤਮਾ ਤਾਂ ਪਹਿਲਾਂ ਹੀ ਚਲੀ ਗਈ ਸੀ, ਸਰੀਰ ਸੀਗਾ ਜਿਹੜਾ ਧਰਤੀ ਤੇ ਡਿੱਗਿਆ, ਸ਼ੀਸ਼ੇ ਦਾ ਮਹਿਲ ਟੁੱਟਿਆ ਔਰ ਸਭ ਦੇਵਤਿਆਂ ਨੇ ਫੁੱਲਾਂ ਦੀ ਵਰਸ਼ਾ ਕੀਤੀ ਔਰ ਉਸ ਨੂੰ ਪਰਮ ਪਦ ਦੀ ਪ੍ਰਾਪਤੀ। ਬੜੀ ਕਿਰਪਾ ਹੋ ਗਈ, ਬੜੀ ਸੇਵਾ ਗਊਸ਼ਾਲਾ ਦੇ ਵਾਸਤੇ ਇਹਨਾਂ ਨੇ ਬਹੁਤ ਸਾਰੀ ਸੇਵਾ ਪਹੁੰਚਾਈ ਤੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਠਾਕੁਰ ਜੀ ਬਲ, ਬੁੱਧੀ, ਭਗਤੀ ਤੇ ਸ਼ਕਤੀ ਦਿੰਦੇ ਰਹਿਣ।
ਸਰ, ਇਧਰ ਥੋੜਾ।
ਤੋ ਦਿੜਬਾ ਇੱਕ ਤਰ੍ਹਾਂ ਦਾ ਬੈਕੁੰਠ ਬਣ ਗਿਆ। ਬਹੁਤ ਸਾਰੀ ਕਿਰਪਾ ਹੋਈ ਚੀਮਾ ਸਾਹਿਬ ਨੇ, ਠਾਕੁਰ ਜੀ ਦੀ ਕਿਰਪਾ ਹੋਈ ਔਰ ਗਊ ਮਾਤਾ ਤੇ ਬਹੁਤ ਬਹੁਤ ਆਪ ਜੀ ਹੋਰ ਵੀ ਭਗਤੀ ਤੇ ਸ਼ਕਤੀ ਦਿੰਦੇ ਰਹਿਣ, ਸਦਾ ਤਰੱਕੀਆਂ ਤੇ ਖੁਸ਼ੀਆਂ। ਵਿਆਸ ਗੱਦੀ ਕੀ ओर से ਬਹੁਤ ਬਹੁਤ ਆਭਾਰ।
ਚੀਮਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੇ ਬਹੁਤ ਵਧੀਆ ਕੀਤਾ, ਗਊਆਂ ਦਾ ਉਪਰਾਲਾ ਕੀਤਾ, ਸ਼ੈੱਡ ਪਵਾਤਾ ਜੀ, ਬਹੁਤ ਸੋਹਣੇ ਰੰਗ ਲਾਤੇ ਜੀ। ਗਊਆਂ ਤੁਹਾਨੂੰ ਜੁਗ ਜੁਗ ਤੁਹਾਡੀ ਉਮਰ ਲਾਉਣ। ਚੀਮਾ ਸਾਹਿਬ, ਬਹੁਤ ਸੋਹਣੇ ਰੰਗ ਲਾਏ ਗਊਸ਼ਾਲਾ ਦਾ ਜੀ। ਚੀਮਾ ਸਾਹਿਬ, ਬੇਨਤੀ ਹੈ, ਮੀਂਹ ਪੈ ਜਾਂਦਾ, ਪਰਲੇ ਪਾਸੇ ਟੋਭਾ ਹੈਗਾ, ਉਹ ਸ਼ੈੱਡ ਨੀਵਾਂ ਰਹਿ ਗਿਆ, ਉਹ ਸ਼ੈੱਡ ਦੀ ਗ੍ਰਾਂਟ ਹੈਗੀ ਛੋਟੀ ਜੀ, ਉਹਨੂੰ ਜੇ ਤੁਸੀਂ ਪਾਸ ਕਰ ਦੋ, 20-22 ਲੱਖ ਦੀ ਹੈ ਜੀ, ਉਹ ਵੱਡਾ ਸ਼ੈੱਡ ਹੈ ਜੀ। ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜੇ ਤੁਸੀਂ ਇਹਦਾ ਕਰ ਦੋ ਕਲਿਆਣ ਜੀ, ਬਹੁਤ ਵਧੀਆ ਹੈ।
ਪ੍ਰਧਾਨ ਜੀ ਖੜੇ ਨੇਗੇ, ਪ੍ਰੀਤੀ ਜੀ ਨੇ ਪਹਿਲਾਂ ਵੀ ਇੱਕ ਵਾਰ ਬੇਨਤੀ ਕੀਤੀ ਸੀ, ਸੁਨੀਲ ਹੋਰੀ ਸਾਰੇ ਬੈਠੇ ਨੇਗੇ, ਮਨਿੰਦਰ ਹੋਰੀ, ਉਦੋਂ ਕਿਹਾ ਸੀਗਾ ਕਿ 10 ਲੱਖ ਰੁਪਏ ਦੀ ਗ੍ਰਾਂਟ ਭੇਜ ਦਿਓ। ਤਾਂ ਜਦੋਂ ਤੁਸੀਂ ਸਾਰਿਆਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਔਰ ਪੰਜਾਬ ਦੇ ਵਿੱਚ ਦਿੜਬਾ ਹਲਕਾ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ, ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਪੰਜਾਬ ਦਾ ਖਜ਼ਾਨਾ ਮੰਤਰੀ ਬਣਾਇਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਤਾਂ ਉਸ ਸਮੇਂ 10 ਲੱਖ ਰੁਪਏ ਮੈਂ ਭੇਜਦਾ ਸੀਗਾ। ਹੁਣ ਜਿੰਨੀ ਗੱਲ ਜਿਹੜੀ ਹੈ ਪ੍ਰਿਥੀ ਜੀ, ਪ੍ਰਧਾਨ ਜੀ ਸਾਰੇ ਕਰ ਰਹੇ ਨੇਗੇ, ਉਹ ਪੈਸੇ ਮੈਂ ਮਈ ਦੇ ਵਿੱਚ, ਕਿਉਂਕਿ ਹੁਣ ਅਪ੍ਰੈਲ ਮਹੀਨਾ ਹੁਣੇ ਬਜਟ ਪਾਸ ਹੋਇਆਗਾ, ਮਈ ਦੇ ਮਹੀਨੇ ਨੂੰ ਭੇਜ ਦੂੰਗਾ, ਤੁਸੀਂ ਅਗਲੇ ਸਾਲ ਤੋਂ ਉਠਾ ਲਿਓ। ਤੇ ਬਿਲਕੁਲ।
ਆਹ ਸੋਹਣੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਬਹੁਤ ਸੋਹਣੇ ਰੰਗ ਲਾਤੇ ਚੀਮਾ ਸਾਹਿਬ। ਆਹ ਸ਼ੈੱਡ ਦੀ ਉਹਨੇ ਬਹੁਤ ਕਰਮ।
ਨਹੀਂ, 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 ਤੁਸੀਂ ਕੰਮ ਤੁਸੀਂ ਕਰਦੇ ਹੋ, ਸਾਡਾ ਤਾਂ ਨਾਮ ਹੀ ਹੁੰਦਾ।
ਇੱਧਰ ਦੇਖਿਓ ਜੀ।
ਵਾਹ ਜੀ ਵਾਹ।
2 ਸਾਲ ਤੱਕ ਨਸਲ ਚੇਂਜ ਹੋ ਜੂਗੀ।
ਹੋ ਜੂ।
ਪਿੱਛੇ ਆ ਜਾਓ ਜੀ ਥੋੜਾ ਜਿਹਾ।
ਅੱਛਾ, ਅੱਛਾ, ਲਓ ਜੀ, ਲਓ।
ਨੂਰ ਮਹਿਲ ਵਾਲਾ ਕਿੱਥੇ ਆ?
ਉਹ ਵੀ ਉਹ ਉਧਰ ਹੈ ਜੀ, ਉਹ ਵੀ ਦਿਖਾ ਦਿੰਦੇ ਜੀ।
ਉਹ ਬੜਾ ਵਧੀਆ।
ਹਾਂਜੀ, ਦੋਨੋਂ ਵਧੀਆ।
ਮੈਂ ਦੇਖਿਆ ਨੂਰ ਮਹਿਲ ਵਾਲਾ, ਉੱਥੇ ਦੇਖੇ ਨੇ ਮੈਂ।
ਬਾਬਾ ਜੀ ਕਿਰਪਾ ਹੋਈ, ਬਸ ਰੰਗ ਲੱਗੀ।
40 ਵੱਛੀਆਂ ਹੋ ਗਈਆਂ ਸਾਡੇ ਕੋਲ ਇਹ।
40।
ਛੋਟੇ ਵੀਰੇ, ਥਾਲ ਪਿੱਛੇ ਕਰ ਲਾ ਥੋੜਾ ਜਿਹਾ।
ਲਓ, ਲਓ।
ਦਿੰਦੇ ਨਹੀਂ ਕਿਸੇ ਨੂੰ, ਜੇ ਕੋਈ ਮੰਗਦਾ ਪਿੰਡ ਦਾ ਬੰਦਾ ਚੀਜ਼।
ਨਹੀਂ, ਵਧੀਆ ਗੱਲ ਆ।
ਹਨਾ, ਇੱਕ ਦੋ ਬੰਦਾ ਨਾਰਾਜ਼ ਹੋ ਗਈ।
ਦੇਖੋ, ਅੱਜ ਟਰੱਕ ਯੂਨੀਅਨ ਦਿੜਬਾ ਵੱਲੋਂ ਜਦੋਂ ਨਵਾਂ ਸੀਜ਼ਨ ਹੁੰਦਾ ਹੈਗਾ, ਹਰੇਕ ਸਾਲ ਦੇ ਵਿੱਚ ਉਹ ਸੀਜ਼ਨ ਦੇ ਸ਼ੁਰੂਆਤ ਦੇ ਮੌਕੇ ਧਾਰਮਿਕ ਪ੍ਰੋਗਰਾਮ ਕਰਾਉਂਦੇ ਨੇ ਔਰ ਗੁਰੂ ਸਾਹਿਬਾਨ ਦਾ ਓਟ ਆਸਰਾ ਲੈਂਦੇ ਨੇ, ਉੱਥੇ ਜਾ ਕੇ ਸੰਗਤਾਂ ਦਾ ਦਰਸ਼ਨ ਕਰਕੇ ਆਏਗੇ। ਔਰ ਉਸ ਤੋਂ ਬਾਅਦ ਅੱਜ ਜਿਹੜਾ ਬਹੁਤ ਹੀ ਵਿਸ਼ੇਸ਼ ਉਪਰਾਲਾ ਗਊਸ਼ਾਲਾ ਵੱਲੋਂ ਕੀਤਾ ਗਿਆ ਕਿ ਉਹ ਉੱਥੇ ਪ੍ਰੋਗਰਾਮ ਸੀਗਾ। ਤੇ ਹੁਣ ਤੁਹਾਨੂੰ ਪਤਾ ਹੈਗਾ ਕਿ ਹੁਣੇ ਹੁਣੇ ਜਿਹੜਾ ਸ਼ੈੱਡ ਬਣਿਆ ਹੈਗਾ ਗਊਸ਼ਾਲਾ ਦੇ, ਗਊਆਂ ਨੂੰ ਬਹੁਤ ਵੱਡੀ ਘਾਟ ਸੀ ਸ਼ੈੱਡ ਦੀ, ਤੋਂ ਸ਼ੈੱਡ ਬਣਿਆ ਹੈਗਾ, ਉਹ ਵੀ ਜਿਹੜਾ ਹੈਗਾ ਗਊਸ਼ਾਲਾ ਨੂੰ ਸਮਰਪਿਤ ਕੀਤਾ ਗਿਆ। ਸੋ ਸਾਰੇ ਮੇਰੇ ਸਾਥੀਆਂ ਨੂੰ, ਭਰਾਵਾਂ ਨੂੰ, ਪ੍ਰਧਾਨ ਜੀ ਨੂੰ, ਉਹਨਾਂ ਦੀ ਸਾਰੀ ਜਿਹੜੀ ਕਮੇਟੀ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਹਮੇਸ਼ਾ ਹੀ ਗਊਆਂ ਦੀ ਸੇਵਾ ਲਈ ਸਾਰੇ ਤਤਪਰ ਰਹਿੰਦੇ ਨੇ ਕਿ ਹੁਣ ਵੀ ਜਿਹੜੀਆਂ ਡਿਮਾਂਡਸ ਅੱਜ ਕੀਤੀਆਂ ਨੇਗੀਆਂ, ਜਿੰਨੀਆਂ ਵੀ ਡਿਮਾਂਡ ਜਿਹੜੀਆਂ ਕਿ ਦੱਸੀਆਂ ਨੇਗੀਆਂ, ਉਹ ਸਾਰੀਆਂ ਅਸੀਂ ਆਉਣ ਵਾਲੇ ਸਮੇਂ 'ਚ ਪੂਰੀਆਂ ਕਰਾਂਗੇ। ਕਿਉਂਕਿ ਬਹੁਤ ਸਾਰੇ ਸਾਡੇ, ਮੈਂ ਜੇ ਆਪਣੇ ਹਲਕੇ ਦੀ ਗੱਲ ਕਰਾਂ ਤਾਂ ਦਿੜਬੇ ਹਲਕੇ ਦੀ ਗੱਲ ਕਰਾਂ, ਪਿਛਲੇ ਸਾਲ ਵੀ ਅਸੀਂ ਲਗਭਗ 1 ਕਰੋੜ ਰੁਪਈਆ ਉਹ ਜਿੱਥੇ ਜਿੱਥੇ ਵੀ ਸਾਡੀਆਂ ਗਊਸ਼ਾਲਾਵਾਂ ਸੀਗੀਆਂ, ਉਹਨਾਂ ਨੂੰ ਸਹਾਇਤਾ ਦਿੱਤੀ ਸੀਗੀ। ਸੋ ਅਗਲੇ ਸਾਲ ਵੀ ਜਿਹੜੀ ਅਸੀਂ ਉਹ ਸਹਾਇਤਾ ਦੇਵਾਂਗੇ ਤਾਂ ਕਿ ਸਾਡੇ ਪਸ਼ੂ ਧਨ ਨੂੰ, ਸਾਡੀਆਂ ਗਊਆਂ ਨੂੰ ਕੋਈ ਸੇਵਾ 'ਚ ਕੋਈ ਜਿਹੜੀ ਕਮੀ ਨਾ ਰਹੇ। ਦੇਖੋ, ਹਲਕਾ ਦਿੜਬਾ ਨੇ ਮੈਨੂੰ ਬਹੁਤ ਪਿਆਰ ਦਿੱਤਾ ਔਰ ਦੋ ਵਾਰ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ ਗਾ ਔਰ ਦੋਨੇ ਵਾਰ ਬਹੁਤ ਵੱਡਾ ਮਾਰਜਨ ਜਿਹੜਾ ਮੇਰੇ ਹੱਕ ਵਿੱਚ ਹਲਕਾ ਦਿੜਬਾ ਦੇ ਲੋਕਾਂ ਨੇ ਦਿੱਤਾ ਗਾ। ਸੋ ਮੇਰੀ ਡਿਊਟੀ ਬਣਦੀ ਆ, ਸੋ ਮੈਂ ਆਪਣੀ ਡਿਊਟੀ ਨਿਭਾ ਰਿਹਾ। ਕਿਤੇ ਡਿਊਟੀ 'ਚ ਕੁਤਾਹੀ ਰਹੀ ਗਈ ਹੋਵੇ, ਉਹਦੇ ਲਈ ਹਮੇਸ਼ਾ ਹੀ ਮੈਂ ਖਿਮਾ ਦਾ ਜਾਚਕ ਹੁੰਦਾ ਗਾ, ਪਰ ਮੈਂ ਆਪਣੀ ਡਿਊਟੀ ਨਿਭਾਉਣ ਦੇ ਲਈ ਪੂਰੀ ਕੋਸ਼ਿਸ਼ ਕਰਦਾ ਹਾਂ ਕਿ ਸਾਰੇ ਸਾਥੀਆਂ ਨਾਲ ਰਾਬਤਾ ਰਹੇ ਔਰ ਕਿਉਂਕਿ ਸਰਕਾਰ ਦੇ ਵਿੱਚ ਬਹੁਤ ਕੰਮ ਹੁੰਦੇ ਨੇਗੇ, ਪਰ ਲੇਕਿਨ ਫਿਰ ਵੀ ਮੈਂ ਸ਼ਨੀਵਾਰ, ਐਤਵਾਰ ਜਾਂ ਜਿੱਦਣ ਛੁੱਟੀਆਂ ਹੁੰਦੀਆਂ ਨੇਗੀਆਂ, ਉਹ ਸਾਰੀਆਂ ਜਿਹੜੀਆਂ ਨੇਗੀਆਂ ਦਿੜਬਾ ਨਿਵਾਸੀਆਂ ਦੇ ਨਾਲ ਆ ਕੇ ਬਿਤਾਉਂਦਾ ਮੈਂ।
ਜਿਹੜੀ ਗ੍ਰਾਂਟ ਅੱਜ ਇਹਨਾਂ ਵੱਲੋਂ ਮੰਗੀ ਗਈ ਹੈ, ਜਿਹੜੀਆਂ ਮੰਗਾਂ, ਇਹ ਕਦੋਂ ਤੱਕ ਪੂਰੀਆਂ ਹੋਣਗੀਆਂ?
ਬਿਲਕੁਲ ਅਗਲੇ 2 ਮਹੀਨਿਆਂ 'ਚ ਸਾਰੇ ਪੈਸੇ ਪਹੁੰਚ ਜਾਣਗੇ ਤਾਂ ਕਿ ਜਿਹੜਾ ਕੰਮ ਉਹ ਜਲਦੀ ਮੁਕੰਮਲ ਹੋ ਜਾਏ, ਕਿਉਂਕਿ ਅੱਗੇ ਗਰਮੀ ਦਾ ਮੌਸਮ ਆ ਰਿਹਾ, ਗਊਆਂ ਦੀ ਪ੍ਰੋਬਲਮ ਹੁੰਦੀ ਹੈ, ਉਹ ਜਲਦੀ ਹੱਲ ਹੋ ਜਾਏ।
ਸਰ,
ਦੇਖੋ, ਵਕਫ ਬੋਰਡ ਦਾ ਜਿਹੜਾ ਬਿੱਲ ਪਾਸ ਹੋਇਆ, ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਦੇਸ਼ ਅੰਦਰ ਨਫ਼ਰਤ ਫੈਲਾਉਣ ਦਾ ਕੰਮ ਕਰਦੀ ਆ। ਦੇਸ਼ ਜਿਹੜਾ ਉਹ ਕੀ ਆ, ਉਹ ਸਾਰੇ ਧਰਮਾਂ ਦੀ, ਸਾਰੀਆਂ ਜਾਤੀਆਂ ਦੀ ਬਣੀ ਹੋਈ ਆ, ਉਹਨੂੰ ਤੋੜਨ ਦਾ ਯਤਨ ਭਾਰਤੀ ਜਨਤਾ ਪਾਰਟੀ ਕਰ ਰਹੀ ਆ। ਮੈਂ ਇਹਦੀ ਨਿਖੇਧੀ ਕਰਦਾ। ਨਸ਼ਾ ਕਰਨ ਵਾਲਾ ਕੋਈ ਵੀ ਵਿਅਕਤੀ, ਨਸ਼ਾ ਵੇਚਣ ਵਾਲਾ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ 'ਚ ਬਖਸ਼ਿਆ ਨਹੀਂ ਜਾਊਗਾ। ਮੇਰੀ ਅਗਵਾਈ 'ਚ ਕਮੇਟੀ ਬਣੀ ਹੋਈ ਆ ਪੂਰੀ। ਅਸੀਂ ਚਾਹੇ ਕੋਈ ਮੁਲਾਜ਼ਮ ਆ, ਚਾਹੇ ਕੋਈ ਪੋਲੀਟੀਕਲ ਬੰਦਾ ਗਾ, ਚਾਹੇ ਕੋਈ ਵੀ ਵਿਅਕਤੀ ਆ, ਜਿਹੜਾ ਵੀ ਨਸ਼ਾ ਵੇਚਣ ਦੇ ਕਾਰੋਬਾਰ ਸ਼ਾਮਲ ਆ, ਉਹਨੂੰ ਬਿਲਕੁਲ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਾ ਹੀ ਪਊਗਾ ਔਰ ਉਹਦੀ ਸਾਰੀ ਪ੍ਰਾਪਰਟੀ ਜਿਹੜੀ ਅਸੀਂ ਜ਼ਬਤ ਕਰਾਂਗੇ ਔਰ ਸਖਤ ਕਾਰਵਾਈ ਹੋਊਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਸਰ, ਇਸ ਕੇਸ ਦੇ ਵਿੱਚ ਉੱਚ ਅਧਿਕਾਰੀਆਂ ਦੇ ਨਾਮ ਵੀ ਆ ਰਹੇ ਨੇ ਜੀ।
ਹਾਂਜੀ,
ਉੱਚ ਅਧਿਕਾਰੀਆਂ ਦੇ ਨਾਮ ਵੀ ਨੇ ਜਿਹੜੇ ਸ਼ਾਮਲ ਆ ਰਹੇ।
ਜਿਹਦੇ ਵੀ ਅਧਿਕਾਰੀ ਦਾ ਨਾਮ ਆਊਗਾ, ਜਾਂਚ ਹੋਊਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਚਾਹੇ ਕੋਈ ਛੋਟਾ ਚਾਹੇ ਵੱਡਾ ਗਾ, ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊਗੀ। ਕਿਉਂਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਨੂੰ ਖਤਮ ਕਰਨ ਦਾ ਪ੍ਰਣ ਜਿਹੜਾ ਉਹ ਆਮ ਆਦਮੀ ਪਾਰਟੀ ਨੇ ਲਿਆ ਗਾ, ਉਹਦੇ ਤੇ ਅਸੀਂ ਪਹਿਰਾ ਦੇਵਾਂਗੇ। ਪੁਰਾਣੀਆਂ ਸਰਕਾਰਾਂ ਅਕਾਲੀ ਦਲ, ਬੀਜੇਪੀ ਨੇ ਔਰ ਕਾਂਗਰਸ ਪਾਰਟੀ ਨੇ ਪੰਜਾਬ 'ਚ ਨਸ਼ੇ ਫੈਲਾਏ। ਜੇ ਉਹਨਾਂ ਨੇ ਕੰਮ ਕੀਤਾ ਹੁੰਦਾ ਤਾਂ ਸਾਨੂੰ ਆਉਣ ਦੀ ਲੋੜ ਹੀ ਨਹੀਂ ਸੀਗੀ। ਸੋ ਪੰਜਾਬ ਦੇ ਅੰਦਰ ਜਿਹਨਾਂ ਲੋਕਾਂ ਨੇ ਨਸ਼ੇ ਫੈਲਾਏ ਸੀ, ਅੱਜ ਮੈਂ ਸਮਝਦਾ ਅਸੀਂ ਉਹਨਾਂ ਦੇ ਬੀਜੇ ਹੋਏ ਕੰਡੇ ਚੁਗ ਰਹੇ ਹਾਂਗੇ ਔਰ ਪੰਜਾਬ ਨੂੰ ਅਸੀਂ ਬਿਲਕੁਲ ਨਸ਼ਾ ਮੁਕਤ ਬਣਾਵਾਂਗੇ ਔਰ ਪੰਜਾਬ ਨੂੰ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿੱਥੇ ਕੋਈ ਵੀ ਮੈਂ ਸਮਝਦਾ ਨਸ਼ਾ ਤਸਕਰ ਨਹੀਂ ਬਚੂਗਾ। ਮੈਂ ਦੇਖਦਾ ਕਿ ਕਈ ਜਗ੍ਹਾ ਤੇ ਨਿੱਜੀ ਤਣਾਅ ਜਿਹੜਾ ਲੋਕਾਂ 'ਚ ਕਾਫੀ ਵੱਧਦਾ, ਤਣਾਅਪੂਰਨ ਪੂਰਵਕ ਜ਼ਿੰਦਗੀ ਲੋਕਾਂ ਦੀ ਹੋ ਚੁੱਕੀ ਹੈ। ਮੈਂ ਤਾਂ ਸਭ ਨੂੰ ਇਹੀ ਬੇਨਤੀ ਕਰੂੰਗਾ ਕਿ ਆਓ ਗੁਰੂਆਂ ਦੇ ਲੜ ਲੱਗੋ। ਅੱਜ ਮੈਂ ਦੇਖ ਰਿਹਾ ਕਿ goushala ਦੇ ਅੰਦਰ ਕਿੰਨਾ ਅੱਛਾ ਕੀਰਤਨ ਹੋ ਰਿਹਾ ਹੈਗਾ, ਪਹਿਲਾਂ ਟਰੱਕ ਯੂਨੀਅਨ ਦੇ ਅੰਦਰ ਹੋਇਆ। ਇਹਨਾਂ ਸਾਰੀਆਂ ਜਗ੍ਹਾ ਸਾਨੂੰ ਧਾਰਮਿਕ ਸਥਾਨਾਂ ਤੇ ਜਾਣਾ ਚਾਹੀਦਾ, ਉਹ ਆਪਣੇ ਆਪ ਨੂੰ ਸ਼ਾਂਤੀ ਰੱਖਣਾ ਚਾਹੀਦਾ ਔਰ ਛੋਟੇ-ਛੋਟੇ ਮਾਮਲਿਆਂ ਤੇ ਨਹੀਂ ਲੜਨਾ ਚਾਹੀਦਾ, ਕਿਸੇ ਵੀ ਮਾਮਲੇ ਤੇ ਲੜਨਾ ਨਹੀਂ ਚਾਹੀਦਾ। ਲੜਾਈ ਕਿਸੇ ਮਾਮਲੇ ਦਾ ਹੱਲ ਨਹੀਂ ਹੈਗਾ, ਹਮੇਸ਼ਾ ਹੀ ਗੱਲਬਾਤ ਹਰੇਕ ਮਸਲੇ ਦਾ ਹੱਲ ਆ। ਜਦੋਂ ਕੋਈ ਵੀ ਆਪਣੇ 'ਚ ਤਣਾਅ ਪੈਦਾ ਹੋ ਜਾਏ ਤਾਂ ਉਹ ਗੱਲਬਾਤ ਰਾਹੀਂ ਹੱਲ ਹੁੰਦਾ, ਤਾਂ ਗੱਲਬਾਤ ਰਾਹੀਂ ਹੱਲ ਕਰਨਾ ਚਾਹੀਦਾ, ਨਾ ਕਿ ਲੜਨਾ ਚਾਹੀਦਾ। ਦੇਖੋ, ਪੁਲਿਸ ਸਟੇਸ਼ਨ ਦੀਆਂ ਦੋ ਤਿੰਨ ਜਗ੍ਹਾ ਪ੍ਰਧਾਨ ਜੀ ਖੜ੍ਹੇ ਨੇ ਨਗਰ ਕੌਂਸਲ ਦੇ, ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇਗੀਆਂ। ਸੋ ਜਿਹੜੀ ਵੀ ਜਗ੍ਹਾ ਡਿਪਾਰਟਮੈਂਟ ਨੂੰ ਠੀਕ ਲੱਗੀ ਉਸ ਜਗ੍ਹਾ ਤੇ ਪੁਲਿਸ ਸਟੇਸ਼ਨ ਬਣੂਗਾ, ਕਿਉਂਕਿ ਬਹੁਤ ਪੁਰਾਣਾ ਪੁਲਿਸ ਸਟੇਸ਼ਨ ਹੋ ਗਿਆ ਔਰ ਜਦੋਂ ਕਿਤੇ ਜਾਣਾ ਪੈਂਦਾ ਥੋੜ੍ਹੀ ਪ੍ਰੋਬਲਮ ਆਉਂਦੀ ਆ, ਉਹ ਸਾਰੀ ਮਸਲੇ ਦਾ ਹੱਲ ਕਰ ਲਾਂਗਾ। ਸੋ ਪਹਿਲਾਂ ਕੰਪਲੈਕਸ ਬਣਿਆ, ਹੁਣ ਜਿਹੜਾ ਇਹ ਪੁਲਿਸ ਸਟੇਸ਼ਨ ਬਣਾ ਰਿਹਾ, ਹੌਲੀ ਹੌਲੀ ਜਿਹੜਾ ਮੇਰੀ ਕੋਸ਼ਿਸ਼ ਆ ਕਿ ਅਸੀਂ ਜੁਡੀਸ਼ੀਅਲ ਕੰਪਲੈਕਸ ਲੈ ਕੇ ਆਈਏ ਤਾਂ ਕਿ ਸਾਡੇ ਸਾਰਿਆਂ ਨੂੰ ਇਸ 1.5 ਲੱਖ ਦੀ ਆਬਾਦੀ ਹੋਊਗੀ, 1.5 ਲੱਖ ਆਬਾਦੀ ਨੂੰ ਘੱਟੋ ਘੱਟ 50 ਕਿਲੋਮੀਟਰ ਦੂਰ ਜਾਣਾ ਪੈਂਦਾ ਗਾ, ਉਹ ਤੋਂ ਵੀ ਕਿਤੇ ਨਾ ਕਿਤੇ ਰਾਹਤ ਮਿਲੇ। ਉਹ ਐਕਚੁਅਲੀ ਕੀ ਹੋਇਆ, ਚੌਂਕ ਦੇ ਵਿੱਚ ਬੱਸਾਂ ਖੜ੍ਹਦੀਆਂ ਨੇਗੀਆਂ, ਬੱਸ ਸਟੈਂਡ ਥੋੜ੍ਹਾ ਦੂਰ ਬਣਿਆ ਹੋਇਆ ਹੈਗਾ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਚੌਂਕ ਦੇ ਵਿੱਚ ਸਰਕਾਰੀ ਕੋਈ ਜਗ੍ਹਾ ਹੈ ਨਹੀਂ ਕਿ ਬੱਸਾਂ ਜਿਹੜੀਆਂ ਦੂਰ ਖੜ੍ਹਨ ਲੱਗਣ।
ਸਾਡੇ ਚੀਮਾ ਸਾਹਿਬ ਹਰਪਾਲ ਜੀ ਆਏ ਨੇ, ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਅਸੀਂ ਪਹਿਲੀ ਵਾਰ ਗਏ ਸੀਗੇ ਗ੍ਰਾਂਟ ਲੈਣ ਵਾਸਤੇ, ਸਰਦਾਰ ਜੀ ਨੇ ਉਹਦੀ ਹਾਂ ਕਰਤੀ ਸੀਗੀ। ਆ ਆਪਣਾ ਸ਼ੈੱਡ ਬਣਿਆ ਗਾ, ਬਹੁਤ ਕੀਮਤੀ ਸ਼ੈੱਡ ਬਣਿਆ ਗਾ। ਠੇਕੇਦਾਰ ਨੇ ਨਹੀਂ ਪਾਇਆ ਸੀ, ਆਪ ਪਾਇਆ, ਆਪ ਉਹਦਾ। ਅੱਜ ਇਹ ਮੰਗ ਰੱਖੀ ਹੈ ਕਿ ਸ਼ੈੱਡ ਆਈ ਇੱਧਰ, ਜਦੋਂ ਮੀਂਹ ਪੈ ਜਾਂਦਾ, ਬਾਰਿਸ਼ ਪੈ ਜਾਂਦੀ ਹੈ, ਇਹ ਸ਼ੈੱਡ ਨੀਵਾਂ ਹੋ ਗਿਆ ਜੀ 3 ਫੁੱਟ ਜੀ। ਵੀ ਉਹ ਗਊਆਂ ਦੇ ਅੰਦਰ ਪਾਣੀ ਵੜ, ਜਦੋਂ ਪਾਣੀ ਵੜ ਜਾਂਦਾ ਹੈ, ਗਊਆਂ ਦੇ ਪੈਰ ਖਰਾਬ ਹੋ ਜਾਂਦੇ ਨੇ ਜੀ। ਸਾਨੂੰ ਸਮੱਸਿਆ ਬਹੁਤ ਆਉਂਦੀ ਹੈ। ਦੋ ਗਰੁੱਪ ਨੇ ਜੀ ਇੱਧਰ, 300 ਗਏ ਉੱਧਰ ਹੈ, 300 ਗਏ ਇੱਧਰ ਹੈ ਜੀ। ਹਾਂ, ਮੰਗ ਪੱਤਰ ਦੇਤਾ ਜੀ। ਅਸੀਂ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਡਾ ਦਿਲੋਂ ਸਾਡੇ ਦਾ ਧੰਨਵਾਦ ਕਰਦੇ ਨੇ ਜੀ। ਸਾਡਾ ਪਹਿਲੀ ਵਾਰ ਪਰਸੋਂ ਵੀ ਗਏ ਤੇ ਚੀਮਾ ਸਾਹਿਬ ਕਹਿੰਦੇ ਸੀ ਨਾਲ ਦੀ ਨਾਲ ਹੀ ਆਵਾਂਗੇ ਤੁਹਾਡੇ ਲਵੇ। ਅੱਜ ਇਹਨਾਂ ਨੇ ਸ਼ੈੱਡ ਸਾਨੂੰ ਸੰਭਾਇਆ, ਬਹੁਤ ਵੱਡੀ ਇਹਨਾਂ ਦੇ ਬਹੁਤ ਵੱਡੀ ਦੇਣ ਹੈ ਇਹਨਾਂ ਦੀ ਦੇਣ ਹੈ ਜੀ। ਅਸੀਂ ਤਾਂ ਕਹਿੰਦੇ ਹਾਂ ਜੁਗ ਜੁਗ ਇਹਨਾਂ ਦੇ ਬੱਚੇ ਜੀ ਹੁਣ ਜੁਗ ਜੁਗ ਦੁਬਾਰੇ ਇਹਨਾਂ ਦੇ ਕੈਬਨਿਟ ਰੈਂਕ ਲੱਗੇ। ਧੰਨਵਾਦ ਜੀ।